ਛੱਡ ਫੜ।
ਆ ਜਾ ਪੰਮੂ।
ਆਜੋ ਆਜੋ, ਬੈਠੋ ਬੈਠੋ ਬੇਟੇ ਤੁਸੀਂ।
ਵਾਹਿਗੁਰੂ।
ਵਾਹਿਗੁਰੂ ਕਹਿ ਕੇ ਬੈਠੋ।
ਅੱਛਾ ਬਾਬਾ ਨਾਨਕਾ ਇਹੋ ਜਿਹੇ ਵੇਲੇ।
ਖਾਣ ਵਾਲੇ ਵਧਣ ਫੁੱਲਣ। ਨਹੀਂ, ਕੋਈ ਨਹੀਂ, ਕੋਈ ਨਹੀਂ, ਬੈਠ ਪੁੱਤ ਤੂੰ ਬੈਠ।
ਲਓ ਮੈਂ ਬਣਾ
ਆਹੋ, ਤੂੰ ਬਣਾ।
ਆ ਜਾ ਭਾਈ।
ਹਾਂਜੀ ਹਾਂਜੀ, ਆ ਬਟ ਜੁੱਤੀ ਲਾਓ।
ਉਹ ਤੁਹਾਨੂੰ ਆਉਂਦਾ ਕੋਈ ਗੀਤ?
ਰਮਨ ਚਲੀ
ਉਹ ਆਉਂਦੀ ਆ।
ਉਹ ਤਾਂ ਗੱਲ ਤਾਂ ਹੀ
ਭਾਬੀ ਨੂੰ ਤਾਂ ਮੂੰਹ ਕਰ ਲੈ।
ਭਾਬੀ ਕਿਸੇ ਨੂੰ ਨਹੀਂ ਆਉਂਦਾ?
ਨਾ ਨਾ, ਸੱਜੇ ਆਂਦੀ ਭੱਲੇ ਭੱਲੇ ਪਏ।
ਨਹੀਂ ਆ
ਸੱਜੇ ਸੱਤ ਨਾਲ ਵਾਹਿਗੁਰੂ ਹੀ ਆ।
ਫੋਨ ਤੇ ਵੇਖ ਲੈਂਦੇ ਆਪਾਂ।
ਉਹ ਰਮਨ ਆਂਦੀ ਤੇ
ਉਹ ਆ ਗਿਆ ਗੋਈਆ, ਗੋਈਆ।
ਆਵੇ ਕੋਈ ਆ ਗਿਆ। ਆ ਜਾ ਗੋਈਆ, ਇੱਥੇ ਹੀ ਆ ਜਾ। ਮੈਨੂੰ ਤਾਂ ਆਪ ਨੂੰ ਨਹੀਂ ਆਉਂਦੇ, ਤੁਸੀਂ ਇੱਧਰ ਹੀ ਬਹੁ।
ਆਖਿਆ ਤੇ ਹੈਗਾ ਉਹਨਾਂ ਨੇ।
ਤੇ ਤੂੰ ਆ ਜਾ ਇੱਥੇ ਆ।
ਚੱਲ ਗਵਈਆ ਪੈ।
ਵਧੀਆ ਬਣ ਗਈ।
ਮੋਬਾਈਲ ਚੋਂ ਕੱਢ, ਉੱਥੇ ਹੱਸੀ ਜਾਣੀ ਆ।
ਲਿਆ ਬੰਨ ਤੂੰ ਵੀ।
ਗਾਨੇ ਤੇ ਗਾਨਾ ਚੜਿਆ ਪਿਆ।
ਇਹ ਤਾਂ ਸਗਨ ਸਗਨਾਂ ਦੇ।
ਬਣਾ ਮੈਂ ਤਾਂ
ਉਹ ਤਾਈ ਨੂੰ ਫੜਾ ਦੋ।
ਤਾਈ ਨੇ ਕਰ ਲਿਆ।
ਤਾਈ।
ਲਾ ਲਾ।
ਤੂੰ ਵੀ ਗਾਂਹ ਜਾ।
ਮੈਂ ਵੀਡੀਓ ਬਣ ਜਾਣੀ ਵੇ।
ਫਿਰ ਕੀ ਹੈ, ਲੈ ਦੱਸ।
ਚੱਲ ਲਾ ਲਾ ਤੂੰ ਭੈਣ।
ਚੱਲ ਤੂੰ ਵੀ ਲਾ ਲਾ ਪਰਮਜੀਤ।
ਚੱਲ ਭੈਣ ਜੀ ਨੂੰ ਫੜਾ ਦੇ।
ਕਹਿੰਦੇ ਪੀਣ ਕਰੇਂਦੇ ਤੇਰੀ, ਪਤਾ ਨਹੀਂ ਕੀ ਕਹਿੰਦੇ ਹੁੰਦੇ, ਮਾਂ ਕਹਿੰਦੇ ਹੁੰਦੇ, ਸਾਰਾ ਕੁਛ ਜਿਹਾ ਨਹੀਂ ਐਵੇਂ ਕੁਛ ਕਹਿੰਦੇ ਹੁੰਦੇ।
ਉਹੀ ਗਾਇਆ।
ਤੇਰੀ ਮਾਂ ਸੁਹਾਗਣ।
ਤੇਰੀ ਸੁਹਾਗ ਭਰਜਾਈ ਸੁਹਾਗਣ ਵੀ ਤੇਰੀ ਜਿਹਨੇ ਪੀਣ ਦੀ।
ਏਦਾਂ ਹੀ।
ਤੇਰੀ ਭੈਣ ਸੁਹਾਗਣ ਵੀ ਜਿਹਨੇ ਪੀਣ ਪੀਤਾ।
ਤੇਰੀ ਭੈਣ ਸੁਹਾਗਣ ਜਿਹਨੇ ਪੀਣ।
ਹਾਂ, ਚੱਲ।
ਗਾਉਣ ਕੱਢਣੇ ਛੇਤੀ ਆ ਜਾ, ਗਾਉਣ ਕੱਢਣੇ, ਗਾਉਣ ਤੇਰਾ ਤੇ ਕੋਈ ਕੱਢਿਆ ਨਹੀਂ।
ਤੂੰ ਵੀ ਕਰ ਕਰ ਜਾਨੀ ਆ, ਤੂੰ ਫੜ ਲਾ।
ਆ ਜਾ ਰਮਨ।
ਗਾਉਣ ਗਾਉਣ ਤੇਰੇ ਤੇ ਇੱਕ ਹੁਣ
ਆ ਫੋਨ।
ਫੜੀ ਇੱਥੇ ਆਈ, ਫੜ ਕੇ ਰੱਖ।
ਫੜ ਲਾ ਰਮਨ।
ਕੱਢੋ ਨਾ ਫਿਰ।
ਤੈਨੂੰ ਕਿਤੇ ਗਾਉਣ ਨਹੀਂ ਆਉਂਦੇ, ਤੂੰ ਜਾਣ ਕੇ ਨਹੀਂ ਕੱਢਦੀ।
ਚਲੋ।
ਇੱਕ ਵਾਰੀ ਤੋਰਾ ਤੋਰ ਦੇ, ਫਿਰ ਯਾਦ ਵੀ ਆ ਜਾਣਗੇ।
ਆਹੋ।
ਕਿਆ?
ਗੱਡੀ ਲਈ ਤੇ ਚੜਾ ਦੇ ਡੱਬਿਆਂ 'ਚ ਤਾਂ ਅਸੀਂ ਆਪੇ ਹੀ ਵੜ ਜਾਂਗੇ।
ਟੱਪ ਟੱਪ ਸੁਣਨੇ ਤੇ ਸੁਣ ਲਾ ਤੇ ਗਾਣੇ ਗੁਣੇ ਨਹੀਂ ਆਉਂਦੇ।
ਟੱਪੇ ਤੇ ਚਲੋ ਉਹੀ ਸੁਣਾ ਦੇ, ਉਹੀ ਸੁਣਾ ਜਿਹੜੇ ਆਉਂਦੇ ਉਹੀ
ਚੱਲ ਬਸ ਬਸ।
ਹੋ ਗਏ ਪੂਰੇ, ਹੋ ਗਏ ਪੂਰੇ।
ਸੁਣਾ।
ਹਾਂ, ਹੋ ਗਈ।
ਬਸ ਹੋ ਗਿਆ।
ਆਪਾਂ ਨੂੰ
ਚੱਲ ਨਹੀਂ ਹੁੰਦਾ ਤਾਂ ਆਪਾਂ
ਮੈਂ ਕਰ
ਸੁਣਾ।
ਕੀ ਮੈਂ ਸੁਣਾਵਾਂ?
ਗਾਣਾ।
ਗਾਉਣ ਸੁਣਾ ਕੇ।
ਗਾਉਣ ਸੁਣਾ।
ਚੱਲ ਸ਼ੁਰੂ ਕਰ ਦੇ।
ਕਰਦੇ ਸ਼ੁਰੂ।
ਫਿਰ ਅੱਜ ਕੱਲ ਮਗਰਵਾਰੀ ਲਵਾਂ।
ਆਹੋ।
ਨਹੀਂ, ਭੈੜੇ ਲੱਗਣਗੇ ਬੰਦੇ ਸਾਹਮਣੇ ਬਹਿ
ਲੈ ਦੱਸ, ਤੇ ਵਿਆਹ ਵਾਲਾ ਘਰ ਆ।
ਕੋਈ ਨੀ, ਬੰਦੇ ਕੀ ਆਂਦੇ। ਆਹੋ।
ਹਾਂ।
ਗਾਉਣ ਨੀ ਮੈਨੂੰ ਆਉਂਦੇ, ਮੈਂ ਟੱਪੇ ਟੱਪੇ
ਚੱਲ
ਗਾਣਾ ਹੀ ਸੁਣਾ ਦੇ।
ਉਹਦਾ
ਚੱਲ
ਜੋ ਵੀ ਆਉਂਦਾ ਉਹੀ
ਸੁਣਾ ਦਿੰਦੀ।
ਟੱਪਾ ਹੀ ਜੋ ਮਰਜ਼ੀ ਲਾ, ਲੱਤ ਬਾਂਹ ਫੜ ਲੈ ਜਿਹਦੀ ਮਰਜ਼ੀ ਤੇ ਗਾ ਦੇ ਪਰੇ।
ਸੁਣਾ। ਹਾਂ, ਸੁਣਾ।
ਬਹਿ ਜਾ ਕੇ ਕਰੀ
ਨਹੀਂ, ਉਹਦੇ ਚ ਕੋਈ ਲੱਭ ਹੀ ਨਹੀਂ ਰਿਹਾ ਨਾ।
ਉਹ ਹੀ ਹੈ ਨਾ ਦੂਜੇ ਸੁਹਾਗ ਘੋੜੀਆਂ ਬਸ ਆਹ ਹੀ ਆ ਸਾਰੇ, ਇਹੋ ਹੀ ਵੈਸੇ ਸੁਣੇ ਸੀ ਜਦੋਂ ਵੀ।
ਹਾਂਜੀ, ਸੁਹਾਗ ਘੋੜੀਆਂ ਇਹ ਇਹ ਤਾਂ ਆਉਂਦੇ ਹੀ ਆ, ਹਾਂਜੀ। ਪੀਣ ਪੂਣ ਦੇ ਨਹੀਂ ਹਨਾ ਹੈਗੇ ਵਿੱਚ।
ਕੀ ਕਰਾਂ ਸੁਣਾ, ਬੋਲ ਕੇ ਗਾ ਦੋ।
ਜਿਹੜਾ ਵੀ ਮਰਜ਼ੀ ਲੱਤ ਬਾਂਹ ਆਉਂਦੀ ਬਾੜ ਹੀ ਲੈ, ਇੱਥੇ ਕਿਹੜਾ ਕਿਸੇ ਨੂੰ।
ਜਿਹੜਾ ਆਉਂਦਾ ਹੀ।
ਆ ਵੀ ਨਿਕਲ ਆਇਆ ਸ਼ਗਨਾਂ ਦੀ
ਇਹਦੇ ਤਾਂ ਕੱਲ ਟੱਪੇ ਸੋਹਣੇ ਲੱਗਣੇ ਆ।
ਹਾਂ ਹਾਂ, ਕਰਦੇ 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 ਸ਼ੁਰੂ, ਵਾਹਿਗੁਰੂ ਦਾ ਨਾਮ ਲੈ ਕੇ ਮਿੰਤਾਂ ਜਿਹੀਆਂ ਨਾ ਕਢਾਈ ਚੱਲ।
ਨਾ ਤੋੜ
ਬਾਗਾਂ ਦੇ ਆਵੇ ਮਾਲੀਆ ਆਪਾਂ ਕੱਢਾਂਗੇ।
ਲੈ, ਇਹ ਦੱਸ ਕੱਢਦੀ ਲੈ, ਮੈਨੂੰ ਫੜਾ, ਮੈਂ ਬਣਾਵਾਂ।
ਕਲੀਆਂ ਮਾਇਆ।
ਆਓ ਹੋਰ ਕੁਝ ਕਹੇਗਾ ਜੋ।
ਬਾਗਾ ਜਾਵੇ।
ਮਾਲੀਆ ਇਹਨਾਂ ਕਲੀਆਂ ਦੀ ਬੜੀ ਵੇ ਲੋੜ ਵੇ ਮਾਲੀਆ।
ਹੈਂ?
ਮਾਲੀਆ ਕਹਿਣਾ ਵਾ।
ਆ ਮਾਲੀਆ ਜਾਂਦੇ
ਉਹ ਰਾਂਝਾ ਕਹੀ ਜਾਂਦੀ।
ਕ- ਕਲੀਆਂ ਨਾ ਤੋੜ ਵੇ ਮਾਲੀਆ, ਨਾ ਕਲੀਆਂ
ਕਲੀਆਂ ਨਾ ਤੋੜ ਵੇ ਮਾਲੀਆ, ਇਹਨਾਂ ਕਲੀਆਂ ਦੀ ਬੜੀ ਵੇ ਲੋੜ ਵੇ ਮਾਲੀਆ, ਇਹਨਾਂ ਕਲੀਆਂ ਦੀ ਬੜੀ
ਮੁੰਡੇ ਦੀ ਆਵਾਜ਼ ਆ। ਮੈਂ ਵੇਖ ਕੇ ਆਉਣੀ, ਬਹਿ ਜਾ। ਵਿਰਾਜ ਉੱਠਿਆ ਈ, ਵਿਰਾਜ। ਉਹ ਵਿਰਾਜ ਉੱਠਿਆ ਈ।
ਵੇ ਲੋੜ।
ਵੇ ਲੋੜ ਵੇ ਮਾਲੀਆ।
ਇਹਨਾਂ ਗਲੀਆਂ ਦੀ ਬੜੀਆਂ ਵੇ ਲੋੜ ਬਗਲੇ
ਆਵੇ ਮਾਲੀਆ, ਇਹਨਾਂ ਕਲੀਆਂ ਦੀ ਬੜੀਆਂ ਲੋੜ ਕਦੇ ਆਵੇ ਮਾਲੀਆ।
ਦੁਬਾਰਾ ਸੁਣ। ਫੇਰ ਫੇਰ ਕੱਢ ਲੈ। ਘੋੜੀਆਂ ਥੋੜਾ ਜਦੋਂ ਰਾਤ ਨੂੰ ਆਪਾਂ ਗਾਉਣ ਬਹਿੰਦੇ ਆ ਨਾ, ਗਾਉਣ ਗਾਉਂਦੇ ਉਦੋਂ ਗਾਉਂਦੇ।
ਖੁਸ਼ੀਆਂ ਲੈ ਆਈ।
ਇਹ ਜੱਸ ਦੀ ਸੱਸ।
ਲੈ, ਉਹ ਮੰਗਰੇ ਚਲੇ ਗਿਆ ਈ।
ਅੱਜ ਕੱਲ ਬਾਬਲ ਦੇ ਲਾਗੀ ਦੇਣ ਵਧਾਈਆਂ, ਕਰ ਬਾਬਲ ਦੇ ਲਾਗੀ ਦੇਣ ਵਧਾਈਆਂ, ਕਰ ਬਾਬਲ ਦੇ ਲਾਗੀ ਦੇਣ ਵਧਾਈਆਂ, ਕਰ ਬਾਬਲ ਦੇ ਲਾਗੀ ਦੇਣ ਵਧਾਈਆਂ।
ਮੇਰੀ ਅੱਡੀ ਨੂੰ
ਆਈਆਂ ਕਰ ਬਾਬਲ ਦੇ।
ਨੱਚਣਾ ਬਥੇਰਾ ਜਾਣਦੀ ਨੱਚਣਾ ਬਥੇਰਾ ਜਾਣਦੀ ਨੱਚਣ।
ਚੜਾਈ ਚੜਾਈ ਆਪਾਂ
ਦੋਵੇਂ ਨੱਚੀਏ ਨਨਾਣ ਤੇ ਭਰਜਾਈ, ਆਪਾਂ ਦੋਵੇਂ ਨੱਚੀਏ ਨਨਾਣ ਤੇ ਭਰਜਾਈ, ਆਪਾਂ ਦੋਵੇਂ
ਖੁਸ਼।
ਨਾਨਕੇ ਖਾਂਦੀ ਲੱਡੂ ਪੇੜੇ, ਸੱਸਣੀ ਮੈਨੂੰ ਨੱਚ ਲੈਣ ਦੇ, ਢੋਲਕੀ ਗਾਉਂਦੀ ਦੇ ਵੇੜੇ, ਸੱਸਣੀ ਮੈਨੂੰ ਨੱਚ ਲੈਣ ਦੇ। ਅੰਦਰ ਵੜਦਾ ਬਾਹਰ ਵੜਦਾ, ਚੌਲਾਂ ਦੀ ਗੁੰਡ ਭਰਦਾ ਨੀ ਮੇਰਾ ਜੀ ਜਰਦੇ ਨੂੰ, ਕਰਦਾ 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 ਨੀ ਮੇਰਾ ਜੀ ਜਰਦੇ ਨੂੰ। ਆਉਣਾ ਫੇਰ ਵੇ ਮਨਾ, ਇਸ ਜੱਗ ਤੇ ਨੀ ਆਉਣਾ ਫੇਰ ਵੇ ਮਨਾ,
ਜੱਗ ਤੇ
ਆਉਣਾ ਫੇਰ ਵੇ ਮਨਾ, ਇਸ ਜੱਗ ਤੇ ਨਹੀਂ ਆਉਣਾ ਫੇਰ ਵੇ ਮਨਾ।
ਕਿਸੇ ਨੂੰ ਕੀ ਪਤਾ
ਮਾਵਾਂ ਧੀਆਂ ਦੇ ਵੈਰਾਗ ਦਾ,
ਕਿਸੇ ਨੂੰ ਕੀ ਪਤਾ ਮਾਵਾਂ
ਧੀਆਂ ਦੇ ਵੈਰਾਗ ਦਾ,
ਕਿਸੇ ਨੂੰ ਕੀ ਪਤਾ ਮਾਵਾਂ ਧੀਆਂ ਦੇ ਵੈਰਾਗ ਦਾ, ਕਿਸੇ ਨੂੰ ਕੀ ਪਤਾ ਮਾਵਾਂ ਧੀਆਂ ਦੇ ਵੈਰਾਗ ਦਾ।
ਚੱਲ ਲੈ ਗਈ ਮੈਂ ਗਗਨ ਚਲਾ ਜਾ।